ਮੈਂ ਮਾੜੀ ਫੋਟੋ ਤਾਂ ਕਰ ਦੇਣੀ, ਉਹ ਥੱਲੇ ਆ ਗਈ ਹੈ।
ਪਵਨ ਕੇਲੇ ਪਤ ਜਿਉ, ਟਲ ਠੁਲ ਝੂਮਣ ਹਾਰ, ਟਲ ਠੁਲ ਝੂਮਣ ਹਾਰ, ਟਲ ਠੁਲ ਝੂਮਣ ਹਾਰ। ਸੱਜਣ ਮੇਰੇ ਰੰਗੁਲੇ, ਜਾਇ ਸੁਤੇ ਜੀਰਾ। ਸੱਜਣ ਮੇਰੇ ਰੰਗੁਲੇ, ਜਾਇ ਸੁਤੇ ਜੀਰਾ। ਦਿਨ ਥੋੜੜੇ ਥੱਕੇ, ਪਿਆ ਪੁਰਾਣਾ ਚੋਲਾ, ਪਿਆ ਪੁਰਾਣਾ ਚੋਲਾ, ਪਿਆ ਪੁਰਾਣਾ ਚੋਲਾ। ਸੱਜਣ ਮੇਰੇ ਰੰਗੁਲੇ, ਜਾਇ ਸੁਤੇ ਜੀਰਾ। ਸੱਜਣ ਆਪਣ ਕੰਮੀ ਸੋਏ, ਲੱਗੀ ਆਵੇ ਸੋਹਰੇ, ਨਿਤ ਨਾ ਪਈਆ ਹੋਏ। ਨਾਨਕ ਸੁਤੀ ਪਈਐ, ਜਾਣ ਵਿਹਾਤੀ ਸੰਨ। ਗੁਣਾ ਗਵਾਈ ਗੰਠੜੀ, ਅਵਗਣ ਚੱਲੀ ਭੰਨ। ਚੱਲੀ ਭੰਨ, ਅਵਗਣ ਚੱਲੀ ਭੰਨ। ਸ਼ਬਦੋ ਨ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਰੇ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਹਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੁਣਾ ਜੀ ਸਹਾਇ। ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹਾਂ ਦੇ ਸਰੂਪ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਵਿੱਤਰ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ। ਬੋਲੋ ਜੀ ਵਾਹਿਗੁਰੂ। ਗੁਰਾਂ ਜੀ ਕੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ ਦੇਗ ਚਲਾਈ, ਤੇਗ ਵਾਹੀ ਦੇਖੀ, ਅਣਡਿਠ ਕੀਤਾ ਤਿੰਨਾਂ ਗੁਰਮੁਖ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਨਾਮ ਦੀ ਕਮਾਈ ਦਾ ਧਿਆਨ ਧਰ। ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮੇ ਸੀ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਉਤਰਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀ। ਸਮੂਹ ਸੰਗਤ ਦੀ ਅਰਦਾਸ, ਬੇਨਤੀ, ਪ੍ਰਾਰਥਨਾ, ਅਰਜ਼ੋਈ ਜੋਦੜੀ ਸਤਿਗੁਰੂ ਜੀ ਆਪ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਮੁੱਖ ਵਾਕ ਹਨ ਸਤਿਗੁਰੂ ਜੀ। ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਵੈ, ਘੱਲੈ ਆਵੈ ਨਾਨਕਾ ਸੱਦੈ ਉਠੀ ਜਾਏ ਦੇ ਮਹਾਂਵਾਕਾਂ ਅਨੁਸਾਰ ਆਪ ਜੀ ਦੇ ਦਰ ਘਰ ਦੇ ਸੇਵਾਦਾਰ ਨਗਰ ਦੇ ਮਾਣਯੋਗ ਸ੍ਰੀ ਕਮਲ ਕੁਮਾਰ ਜੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਭੇਜੇ ਹੋਏ ਜੀਵ ਸੰਸਾਰ ਤੇ ਆਏ ਸਨ। ਜਿੰਨੀ ਸਵਾਸਾਂ ਦੀ ਪੂੰਜੀ ਆਪ ਜੀ ਨੇ ਬਖਸ਼ਿਸ਼ ਕੀਤੀ ਸਤਿਗੁਰੂ ਜੀ, ਸਵਾਸਾਂ ਦੀ ਪੂੰਜੀ ਨੂੰ ਖਰਚ ਕਰਦੇ ਆਂ, ਆਪ ਦੇ ਹੁਕਮ ਨੂੰ ਪ੍ਰਵਾਨ ਕਰਦੇ ਆਇਆਂ। ਅੱਜ ਤੋਂ ਕੁਝ ਦਿਨ ਪਹਿਲਾਂ ਕਮਰ ਕਸੇਲਾ ਆਪ ਜੀ ਦੀ ਦਰਗਾਹ ਨੂੰ ਚਾਲੇ ਪਾਏ। ਸਤਿਗੁਰੂ ਜੀ ਕਿਰਪਾ ਕਰਨੀ, ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰਨਾ, ਪਿੱਛੇ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਨਗਰ ਨਿਵਾਸੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ। ਸਤਿਗੁਰੂ ਜੀ, ਸੰਸਾਰ ਤੇ ਵਿਚਰਦਿਆਂ ਜੀਵ ਕੋਲੋਂ ਇੱਕ ਨਹੀਂ, ਅਨੇਕਾਂ ਹੀ ਭੁੱਲਾਂ ਗਲਤੀਆਂ ਬਹੁਤੀਆਂ ਹੁੰਦੀਆਂ, ਆਪ ਜੀ ਸਦਾ ਬਖਸ਼ੰਦ ਹੋ। ਭੁੱਲਾਂ ਗਲਤੀਆਂ ਨਾ ਵਿਸਾਰਨੀਆਂ, ਕਿਰਪਾ ਕਰਨੀ, ਸਦੀਵੀ ਕਾਲ ਲਈ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰਨਾ।
ਦਲਿੱਦਰ ਦੂਰ ਕਰਨੇ, ਸਾਰੇ ਸੰਸਾਰ ਨੂੰ ਆਪਣੇ ਨਾਮ ਦੀ ਦਾਤ, ਚਰਨਾਂ ਦੀ ਪ੍ਰੀਤ ਤੇ ਭਰੋਸਾ ਬਖਸ਼ਿਸ਼ ਕਰਨਾ। ਸਤਿਗੁਰੂ ਜੀ, ਅਸੀਂ ਕਲਯੁਗੀ ਜੀਵ ਖਿਣ ਖਿਣ ਭੁੱਲਣਹਾਰ, ਆਪ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਪੜ੍ਹਦਿਆਂ, ਗੁਰਬਾਣੀ ਸਰਵਣ ਕਰਦਿਆਂ, ਆਪ ਜੀ ਦੇ ਚਰਨ ਪਰਸਦਿਆਂ ਸਤਿਗੁਰੂ ਜੀ ਇੱਕ ਨਹੀਂ, ਅਨੇਕਾਂ ਹੀ ਭੁੱਲਾਂ ਗਲਤੀਆਂ ਵਗਿਆ ਹੋਈਆਂ, ਨਿਆਣ ਬੱਚੇ ਜਾਣ ਕੇ ਭੁੱਲਾਂ ਗਲਤੀਆਂ ਮਾਫ ਕਰਨੀਆਂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਲ ਕੀ ਪੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ। ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੇ ਵਿਚਾਰਾ।
ਗੁਰੂ ਰੂਪ ਸਾਧ ਸੰਗਤ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਪਾਵਨ ਹਜ਼ੂਰੀ ਅੰਦਰ ਸਮੂਹ ਸਾਜੀ ਨਿਵਾਜੀ ਸਾਧ ਸੰਗਤ ਜੀ, ਆਓ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਹੀ ਇਕੱਤਰ ਹੋਏ ਹਾਂ ਅੰਤਿਮ ਅਰਦਾਸ, ਜੋ ਸਾਡੇ ਇਲਾਕੇ ਦੇ ਬੜੇ ਹੀ ਨਿੱਘੇ ਸੁਭਾਅ ਵਾਲੇ ਸ਼੍ਰੀ ਕਮਲ ਗੈਂਦ ਜੀ, ਜੋ ਸਾਨੂੰ ਵਿਛੋੜਾ ਦੇ ਗਏ, ਤੇ ਉਹਨਾਂ ਨੂੰ ਜਦੋਂ ਵੀ ਦੇਖਿਆ, ਹੱਸਦਾ ਚਿਹਰਾ ਤੇ ਸ਼ਹਿਰ ਦੇ ਨਾਲ ਹਰ ਇੱਕ ਨਾਲ ਪ੍ਰੇਮ। ਸਾਡੇ ਪਿਤਾ ਜੀ ਨਾਲ ਵੀ ਉਹਨਾਂ ਦਾ ਬੜਾ ਪ੍ਰੇਮ ਸੀ, ਅਸੀਂ ਤਾਂ ਉਹਨਾਂ ਤੋਂ ਬਹੁਤ ਛੋਟੇ। ਔਰ ਉਹਨਾਂ ਨੇ ਹਮੇਸ਼ਾ ਹੀ ਉਹਨਾਂ ਦਾ ਜਿਹੜਾ ਚਿਹਰਾ ਸੀ ਖਿਲਦਾ ਹੁੰਦਾ ਸੀ। ਤੇ ਔਰ ਇਹ ਵੀ ਸਮਾਂ ਜਿਹੜਾ ਆਇਆ, ਇੱਕ ਅਚਨਚੇਤ ਆ ਗਿਆ। ਕੋਈ ਨਾ ਉਹਨਾਂ ਦੀ ਸਿਹਤ ਕੋਈ ਇੰਨੀ ਕੋਈ ਖਰਾਬ ਸੀ, ਉਹ ਇੱਕਦਮ ਹੀ ਅਚਨਚੇਤ ਹੀ। ਦਾਸ ਕੱਲ੍ਹ ਕਿਤੇ ਬੈਠੇ ਸਨ ਤੇ ਉੱਥੇ ਮੈਨੂੰ ਪਤਾ ਚੱਲਿਆ। ਤੇ ਬੜਾ ਹੀ ਦੁੱਖ ਦੀ ਘੜੀ ਹੈ ਸਾਡੇ ਵਾਸਤੇ, ਇੱਕ ਬੜੀ ਵੱਡੀ ਘਾਟ ਹੋਈ ਹੈ ਸਾਨੂੰ, ਪਰਿਵਾਰ ਨੂੰ ਬੜੀ ਘਾਟ ਹੈ। ਰਾਮ ਜੀ, ਉਹਨਾਂ ਦੇ ਸਾਹਿਬਜ਼ਾਦੇ ਸ਼ਾਮ ਜੀ, ਉਹਨਾਂ ਦੇ ਬ੍ਰਦਰ ਤੇ ਉਹਨਾਂ ਦੇ ਪਿਤਾ ਜੀ ਜਿਹੜੇ ਸਨ ਫਤਿਹ ਚੰਦ ਜੀ, ਉਹਨਾਂ ਦਾ ਵੀ ਬੜਾ ਜਿਹੜਾ ਸੀ ਨਿੱਘਾ ਸੁਭਾਅ ਸੀ ਇਲਾਕੇ ਨਾਲ। ਲੇਕਿਨ ਇਹ ਜਿਹੜਾ ਘੜੀ ਹੈ, ਇਹ ਸਮਾਂ ਹੈ, ਮਹਾਰਾਜ ਨੇ ਕਿਹਾ, "ਜੋ ਉਪਜਿਓ ਸੋ ਬਿਨਸ ਹੈ।" ਲੇਕਿਨ ਇਹ ਸਮਾਂ ਉਹਦੇ ਹੱਥ ਵਿੱਚ ਹੈ, ਅਸੀਂ ਤੇ ਉਹਦੀ ਫਸਲ ਹੈ, ਚਾਹੇ ਉਹ ਕੱਚੀ ਲੈ ਜਾਏ ਤੇ ਚਾਹੇ ਪੱਕੀ ਲੈ ਜਾਏ।
ਤੇ ਬੜੀ ਅੱਜ ਘਾਟ ਹੋਈ ਹੈ। ਪਰਿਵਾਰ ਹਾਜ਼ਰੀਆਂ ਭਰ ਰਿਹਾ, ਸ਼ਹਿਰ ਇਲਾਕਾ ਦੱਸ ਰਿਹਾ ਹੈ ਕਿ ਸਾਰਾ ਉਹਨਾਂ ਨਾਲ ਕਿੰਨਾ ਪਿਆਰ ਕਰਦਾ, ਉਹ ਸਾਰੇ ਪਹੁੰਚੇ ਨੇ ਇੱਥੇ। ਲੇਕਿਨ ਇਹ ਭਾਣਾ ਜਿਹੜਾ ਸਾਨੂੰ ਉਹਦਾ ਮੰਨਣਾ ਪੈਂਦਾ। ਦੇਖੋ, ਗੁਰੂ ਮਹਾਰਾਜ ਨੇ ਪਹਿਲਾਂ ਭਾਣਾ ਮੰਨਿਆ ਤੇ ਫਿਰ ਭਾਣਾ ਮੰਨਣ ਦੀ ਜਾਚ ਦੱਸੀ। ਹੁਣ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦੇਖੀਏ।